ਦੇਖ ਰਹੇ ਹੋ Jan Hetaishi ਅਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸੰਗਰੂਰ ਦੇ ਮੇਨ ਡੰਪ ਤੇ, ਜਿੱਥੇ ਕਿ ਸਾਰੇ ਸ਼ਹਿਰ ਦਾ ਕੂੜਾ ਇਸ ਡੰਪ ਤੇ ਸਿੱਟਿਆ ਜਾਂਦਾ ਹੈ। ਜਿੱਥੇ ਸੰਗਰੂਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਡੰਪ ਲੱਗੇ ਹਨ ਕੂੜੇ ਦੇ ਤੇ ਸ਼ਹਿਰ ਦੀ ਸਫਾਈ ਨਹੀਂ ਹੋ ਰਹੀ, ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਡੰਪ ਦੀ, 2 ਸਾਲ ਤੋਂ ਇਸ ਡੰਪ ਦੀ ਸਫਾਈ ਨਹੀਂ ਹੋਈ, ਜਿਸ ਕਾਰਨ ਤੁਸੀਂ ਦੇਖ ਸਕਦੇ ਹੋ ਕਿ 10-10, 15-15 ਫੁੱਟ ਦੇ ਢਿੱਗ ਲੱਗੇ ਹਨ। ਆਪਾਂ ਕਹਿ ਸਕਦੇ ਹਾਂ ਕਿ ਪਹਾੜ ਬਣੇ ਹਨ, ਜਿਸ ਕਾਰਨ ਇੱਥੇ ਬਹੁਤ ਜ਼ਿਆਦਾ ਬਦਬੂ ਵੀ ਮਾਰਨ ਲੱਗੀ ਹੈ। ਅਤੇ ਉੱਥੇ ਹੀ ਜੇਕਰ ਦੇਖੋ ਸਾਹਮਣੇ ਕਿ ਜਦੋਂ ਮੀਂਹ ਪੈਂਦਾ ਹੈ ਤਾਂ ਇੱਥੇ ਬਾਰਿਸ਼ ਆਉਂਦੀ ਹੈ ਤਾਂ ਜੋ ਦਲਦਲ ਹੈ, ਇਹ ਪਾਣੀ ਨੇ ਦਲਦਲ ਦਾ ਰੂਪ ਧਾਰਨ ਕਰ ਲਿਆ ਹੈ। ਤੇ ਆਂਢੀ ਗੁਆਂਢੀ ਵਾਲੇ ਖੇਤ ਜਦੋਂ ਇੱਥੇ ਲੰਘਦੇ ਹਨ ਖੇਤਾਂ ਦੇ ਮਾਲਕ, ਤਾਂ ਜਿਸ ਬੰਦੇ ਨੇ ਇਹ ਠੇਕੇ ਦੇ ਰੱਖਿਆ ਤਾਂ ਉਸ ਨੂੰ ਵੀ ਬੁਰਾ ਭਲਾ ਬੋਲਦੇ ਹਨ, ਕਿਉਂਕਿ ਇਹਨਾਂ ਦੀ ਗੱਲ ਹੋਈ ਸੀ ਕਿ ਜੋ ਸਾਫ਼ ਸਫਾਈ ਹੈ ਉਸ ਨੂੰ ਵੀ ਬਹੁਤ ਅੱਛੀ ਤਰੀਕੇ ਨਾਲ ਰੱਖਿਆ ਜਾਵੇਗਾ। ਜਿੱਥੇ ਸ਼ਹਿਰ ਦੀ ਸਫਾਈ ਦਾ ਮਾੜਾ ਹਾਲ ਹੈ, ਉੱਥੇ ਡੰਪ ਦੀ ਗੱਲ ਕੀਤੀ ਜਾਵੇ, ਡੰਪ ਦਾ ਹੀ ਮਾੜਾ ਹਾਲ ਹੈ, ਜਿਸ ਕਾਰਨ ਅੱਜ ਇਸ ਵੀਰ ਨੇ ਅੱਕ ਕੇ ਨਗਰ ਕੌਂਸਲ ਨੂੰ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਮੈਂ 10-12 ਦਿਨ ਹੋਰ ਕੂੜਾ ਸੁਟਾਵਾਂਗਾ ਅਤੇ ਉਸ ਤੋਂ ਬਾਅਦ ਇਸ ਦਾ ਟੈਂਡਰ ਹੈ ਜੋ ਉਹ ਖਤਮ ਹੋ ਜਾਵੇਗਾ ਅਤੇ ਇਹ ਉਸ ਨੂੰ ਖਤਮ ਕਰ ਦੇਵੇਗਾ। ਬਾਕੀ ਵੀਰ ਮੌਜੂਦ ਹੈ ਜੋ ਮਾਲਕ ਹੈ ਖੇਤ ਦਾ, ਉਹਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਦੀਵਾਨ ਸਿੰਘ।
ਦੀਵਾਨ ਸਿੰਘ ਜੀ, ਕਿੰਨੀ ਜਗ੍ਹਾ ਆਪਣੀ ਤੇ ਕਿਵੇਂ
ਆਪਣੇ 2 ਕਿੱਲੇ ਵਾਹਣ ਦੇ ਨੇ ਜੀ।
ਅੱਛਾ ਜੀ।
ਹਾਂ, 16 ਕਨਾਲ ਥਾਂ। ਠੀਕ ਹੈ ਜੀ, ਮੈਂ ਇਹਨਾਂ ਨੂੰ ਕੀਤਾ ਹੋਇਆ ਸੀ ਵੀ ਮੈਨੂੰ ਡੰਪ ਸਾਫ਼ ਕਰਕੇ ਸਾਰਾ ਕੁਝ ਕਰਨਾਗਾ। ਇਹਨੂੰ 2 ਸਾਲ ਹੋ ਗਏ, ਸਾਫ਼ ਕੀਤਾ ਨਹੀਂ ਹੈਗਾ ਸਾਰਾ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਕੀ ਹਾਲ ਹੈ ਪਿਆ। ਆਹ ਲੋਕਾਂ ਦੇ ਬਾਣੇ ਦੇ ਲਿਫਾਫੇ ਪਏ ਨੇਗੇ। ਠੀਕ ਹੈ, ਗੰਦਾ ਪਾਣੀ ਆਉਂਦਾ ਹੈਗਾ, ਉਹ ਜੀਰੀ 'ਚ ਪੈ ਜਾਂਦਾ। ਜੀਰੀ ਦੀ ਹਾਲਤ ਦੇਖੋ ਵੀ ਹੁਣ ਕੀ ਕੀ ਕਰੀਏ ਇਹਨੂੰ। ਬਥੇਰਾ ਮੈਂ ਤਾਂ ਕਹਿ ਕੇ ਹੰਬ ਗਿਆ, ਹਾਰ ਕੇ ਮੈਂ ਚਲੋ ਹੁਣ ਇਹਦੀ ਪੇਮੈਂਟ ਆਈ ਹੋਈ ਸੀ, ਮੈਂ ਪੇਮੈਂਟ ਇਹਨਾਂ ਦੀ ਪੂਰੀ ਹੋ ਜੂ ਮੇਰੀ, ਉਦੋਂ ਗਾਹਾਂ ਮੇਰਾ ਬੰਦ ਹੈਗਾ ਡੰਪ।
ਪੇਮੈਂਟ ਟਾਈਮ ਨਾਲ ਦੇਣ?
ਤੇ ਪੇਮੈਂਟ ਦੇ ਰਹੇ ਨੇ, ਪੇਮੈਂਟ ਵੀ ਡੰਡੇ ਨਾਲ ਲੈਂਦਾ, ਊਂ ਨਹੀਂ ਲੈਂਦਾ ਹੈਗਾ। ਨਹੀਂ ਦਿੰਦੇ ਪੇਮੈਂਟ, ਮੈਂ ਬੰਦ ਕਰ ਦਿੰਦਾ ਸੀਗਾ। ਫਿਰ ਅੱਕ ਕੇ ਇਹਨਾਂ ਨੂੰ ਦੇਣੀ ਪੈਂਦੀ, ਜਦ ਤੁਹਾਡੇ ਭਾਈਚਾਰ ਪੱਤਰਕਾਰ ਆ ਜਾਂਦੇ ਤੇ ਫਿਰ ਕਹਿੰਦੇ ਵੀ ਕੀ ਸਬੂਤ ਆ, ਮੈਂ ਕਹਿੰਦਾ ਪੇਮੈਂਟ ਰਹਿੰਦੀ ਆ। ਫਿਰ ਇਹ ਗੱਲਾਂ 'ਚ ਫਸਦੇ ਤੇ ਸਾਡੀਆਂ ਜਾ ਕੇ।
ਜਦੋਂ ਇੰਨੀ ਸਫਾਈ ਨਹੀਂ ਹੋਈ ਤਾਂ ਤੁਸੀਂ ਫਿਰ ਅਧਿਕਾਰੀ ਨੂੰ ਮਿਲੇ?
ਕਿਹਨੂੰ ਜੀ?
ਉਹਨਾਂ ਨਾਲ ਗੱਲਬਾਤ ਕੀਤੀ ਅਧਿਕਾਰੀ ਨਾਲ?
ਸਾਰੇ ਸਾਰੇ ਕਮੇਟੀ ਵਾਲਿਆਂ ਨੂੰ, ਅਫਸਰਾਂ ਨੂੰ ਮੈਂ ਕਹਿ ਕੇ ਹਟ ਗਿਆ, ਸਾਰਿਆਂ ਨੂੰ ਮੈਂ ਨਿਗਾਹ ਹੋ ਗਿਆ, ਜਸਵੀਰ ਬਾਬੂ ਮੈਂ ਕਹਿ ਹਟਿਆ। ਹੁਣ 2 ਸਾਲ ਹੋ ਗਏ। ਪਹਿਲਾਂ ਦੂਜੇ ਡੰਪ ਤੇ ਸਪਰੇਆਂ ਆਉਂਦੇ ਤੇ ਹੋਰ ਆਉਂਦੀ, ਇੱਕ ਸਪਰੇਅ ਵੀ ਕੀਤੀ ਹੋਵੇ ਇੱਥੇ ਮੱਖੀਆਂ ਦੀ, ਮੈਂ ਦੇਣਦਾਰ ਹਾਂ। ਸਾਰੇ ਆਪ ਹੀ ਖਾ ਜਾਂਦੇ ਨੇ ਲੈ ਕੇ ਸਾਰਾ ਕੁਝ। ਹਾਂਜੀ।
ਆਪਾਂ ਦੇਖ ਰਹੇ ਹਾਂ ਕਿ ਮੱਛਰ ਵੀ ਕਾਫੀ ਹੈ ਨਾ, ਬਦਬੂ ਬਹੁਤ ਜ਼ਿਆਦਾ ਮਾਰ ਰਹੀ ਹੈ।
ਬਦਬੂ ਮਾਰਦੇ ਜੀ। ਹਾਂਜੀ।
ਤਾਂ ਫਿਰ ਆਂਢੀ ਗੁਆਂਢੀ ਖੇਤ ਵਾਲੇ ਨਹੀਂ ਕਹਿੰਦੇ ਯਾਰ ਵੀ ਭਾਈ ਇਹਨੂੰ ਚੁਕਾ ਆਪਣਾ, ਅਸੀਂ ਨਾਸ
ਮੈਂ ਤਾਂ ਬਥੇਰੇ ਕਿ ਹੁਣ ਅੱਕ ਕੇ ਤਾਂ ਹੀ ਗਵਾਂਢੀ ਨੇ ਨਾਲ ਲੱਗੇ ਨੇ ਮੇਰੇ, ਕਹਿੰਦੇ ਵੀ ਇਹਨੂੰ ਚੁਕਾ। ਮੈਂ ਵੀ ਨਹੀਂ, ਕਹਿੰਦੇ ਵੀ ਅਸੀਂ ਆਪਦੀ ਕਾਰਵਾਈ ਕਰਾਂਗੇ। ਮੈਂ ਲੈ ਵੀ ਇਹ ਕੀ ਬੰਦਾ ਮੇਰਾ।
ਅੱਛਾ ਜੀ।
ਹਾਂ।
ਤੁਹਾਡਾ 5 ਸਾਲ ਦਾ ਠੇਕਾ ਹੋਇਆ ਸੀਗਾ ਲੇਕਿਨ
ਹਾਂ ਵੀ 5 ਸਾਲ ਦਾ ਹੋਇਆ ਸੀ ਵੀ ਸਾਫ ਸਫਾਈ ਸੁਥਰੀ ਰੱਖਾਂ ਪੂਰੀ, ਵੀ ਕੋਈ ਉਹ ਨਹੀਂ ਹੋਣ ਦਿੰਦੇ। ਇਹਨਾਂ ਨੇ ਉਹ ਲੀਤ ਹੀ ਨਹੀਂ ਹੈਗੇ। ਹਾਰ ਕੇ ਮੈਂ ਅੱਕ ਕੇ ਜਵਾਬ ਤਾਂ ਮੈਂ ਇਸ ਤੋਂ ਬਾਅਦ ਮੇਰਾ ਡੰਪ ਬੰਦ ਹੈਗਾ।
ਆਪਾਂ ਦੇਖਿਆ ਕਿ ਸਾਹਮਣੇ ਪਹੀ ਦਾ ਕੂੜਾ ਪਿਆ ਹੈਗਾ।
ਹਾਂ, ਪਹੀ ਚ ਕੂੜਾ ਪਿਆ ਜੀ।
ਉਹ ਕਿਉਂ ਡਿੱਗਦਾ ਪਹੀ 'ਚ?
ਢੱਕ ਕੇ ਨਹੀਂ ਆਉਂਦਾ ਜੀ।
ਟਰੈਲੀਆਂ ਢੱਕ ਕੇ, ਇਹਨੂੰ ਕਿਹਾ ਵੀ ਢੱਕ ਕੇ ਲਿਆਓ ਨਾ, ਸਾਰਾ ਕੁਝ ਕਰੋ, ਕੋਈ ਨਹੀਂ ਮੰਨਦਾ, ਕੋਈ ਕੁਝ ਨਹੀਂ ਕਰਦਾ। ਇੱਕ ਆ ਗਿਆ ਬਸ ਬਾਈ, ਆਹੀ ਟਰੈਲੀ ਸੀ। ਹੁਣ ਤੇ ਦੁਬਾਰਾ ਤੋਂ ਕਿਹਨੂੰ ਕਹੀਏ ਸਰ?
ਤੁਹਾਡਾ ਕਿੰਨਾ ਟਾਈਮ ਰਹਿ ਗਿਆ?
ਇਹਦਾ 11 ਦਿਨ ਰਹਿ ਗਏ ਸਰ ਮੇਰੇ।
ਫਿਰ 11 ਦਿਨਾਂ ਬਾਅਦ?
11 ਦਿਨਾਂ ਬਾਅਦ ਮੇਰਾ ਡੰਪ ਮੈਂ ਬੰਦ ਕਰੂੰ।
ਜੇ ਨਗਰ ਕੌਂਸਲ ਇਹ ਭਰੋਸਾ ਦਵਾਉਂਦਾ ਹੈਗਾ ਕਿ ਲਗਾਤਾਰ ਸਫਾਈ ਕਰਾਈ ਜਾਵੇਗੀ, ਫਿਰ?
ਸਰ, 2 ਸਾਲ ਹੋ ਗਏ। ਜਦ ਗਾਹਾਂ ਅੱਗ ਲੱਗ ਜਾਂਦੀ ਹੈ, ਉਦੋਂ 900 ਕਮੇਟੀ ਕਿੱਥੇ ਆ ਕੇ ਖੜਦੀ ਹੈ ਇੱਥੇ? ਪੰਪ ਮੈਂ ਆਪ ਦਿੰਦਾ, ਬੰਦੇ ਨਹੀਂ ਦਿੰਦੇ, ਹੋਰ ਨਹੀਂ ਦਿੰਦੇ ਹੈਗੇ।
ਨਹੀਂ, ਟਰੈਕਟਰ, ਟਰੈਲੀਆਂ ਸਭ ਕੁਝ ਹੈਗਾ ਨਾ ਕੋਲ?
ਕਿਹਦੇ ਜੀ? ਦੇਖੋ, ਕੋਈ ਨਹੀਂ ਦਿੰਦੇ ਨਹੀਂ ਹੈਗਾ। ਤੇ ਤੇਲ ਤਾਂ ਇਹਨੇ ਆਪਦੇ ਟਰੈਕਟਰਾਂ 'ਚ ਨਹੀਂ ਪੈਂਦਾ ਹੈਗਾ, ਦੂਜੇ 'ਚ ਕਿੱਥੋਂ ਪਾਉਣਗੇ? ਖੁਦ ਮੈਂ ਟਰੈਕਟਰ ਆਪਦਾ ਇਹਨੂੰ ਦੇ ਕੇ ਰੱਖਿਆ 55,000 ਰੁਪਏ ਤੇ 40 ਦਿਹਾੜੀਆਂ ਲੱਗੀ ਤੇ 1500 ਰੁਪਏ ਦਿਹਾੜੀ ਨੂੰ ਮਸਾਂ ਲੈ ਲੈ ਪੈਸੇ ਕੱਢੇ ਨੇ ਇਹਨਾਂ ਤੋਂ ਮੈਂ। 8 ਮਹੀਨਿਆਂ 'ਚ ਡਰਾਈਵਰ ਨੂੰ ਪੈਸੇ ਮੈਨੂੰ ਨਗਦ ਦੇਣੇ ਪਏ।
ਉਸੇ ਅਧੂਰਤ ਤੇ।
ਆਪਦੇ ਲਈ ਉੱਤੇ ਡਰਾਈਵਰ ਦਾ ਹੁਣ ਵਿਚਾਰਾ ਗਰੀਬ ਬੰਦਾ ਦਿਹਾੜੀਦਾਰ ਹੈਗਾ, ਉਹਨੇ ਤਾਂ ਵਿਚਾਰੇ ਨੇ ਆਪਦੀ ਰੋਟੀ ਖਾਣੀ ਹੋਆ।
ਆਪਾਂ ਦੇਖਿਆ ਗਿਆ ਕਿ ਦਲਦਲ ਬਣੀ ਪਈ ਆ, ਇੱਥੋਂ ਲੰਘਣਾ ਵੀ ਔਖਾ ਹੈ ਨਾ, ਦੂਜਿਆਂ ਦਾ ਵੀ ਲੰਘਣਾ ਔਖਾ ਹੈ।
ਹਾਂ, ਬਹੁਤ ਬਹੁਤ ਔਖਾ ਜੀ। ਇਹਨਾਂ ਦਾ ਆਪਦੇ ਟਰੈਕਟਰ ਦੀ ਬੁਰਾ ਹਾਲ ਹੈ ਜੀ। ਜੇ ਹੁਣ ਆਪਾਂ ਕਿੱਥੇ ਦਾ ਹੁਣ ਇਹ ਆਹੀ ਗਾਤ ਆ, ਇਹ ਇੱਕ ਤੇਜ਼ਾਬ ਆ। ਨਵਾਂ ਟਰੈਕਟਰ ਬਾੜ ਲਓ, ਜੋ ਹਫਤੇ ਜਾਏ ਸਮਝ ਲਓ ਵੀ ਟਰੈਕਟਰ ਜਾਂ ਉੱਠ ਖੜੂਗੀ।
2 ਸਾਲ ਹੋ ਗਏ ਸਫਾਈ ਕਰੇ ਨੂੰ।
ਹਾਂ, ਜਿਵੇਂ ਮੈਨੂੰ ਕੀਤੀ ਹੋਣੀ ਜੀ, 2 ਸਾਲ ਦਿੱਤੇ ਨੂੰ ਹੋ ਗਏ, ਕੇਰਾਂ ਵੀ ਨਹੀਂ ਸਫਾਈ ਕੀਤੀ।
ਜੀ ਬਿਲਕੁਲ, ਇੱਕ ਵਾਰ ਤੁਹਾਨੂੰ ਫਿਰ ਤੋਂ ਤਸਵੀਰਾਂ ਵਿਖਾਉਣ ਲੱਗੇ ਹਾਂ ਕਿ ਟਰੈਕਟਰ ਵੀ ਇੱਥੇ ਆਏ ਹੋਏ ਨੇ ਤੇ ਜੇਸੀਬੀ ਲੱਗੀ ਹੋਈ ਹੈ, ਲੇਕਿਨ ਕੂੜਾ ਸੁੱਟਣ ਵਾਸਤੇ ਆਏ ਨੇ। ਜੇਕਰ ਗੱਲ ਕੀਤੀ ਜਾਵੇ ਇੱਥੋਂ ਚੱਕਣ ਦੀ ਜਾਂ ਇੱਥੋਂ ਦੀ ਸਾਂਭ ਸੰਭਾਲ ਦੀ, ਦਲਦਲ ਬਣਿਆ ਪਿਆ, ਲੰਘਣਾ ਔਖਾ ਹੈ, ਟਰੈਕਟਰ ਇਹਨਾਂ ਦੇ ਆਪ ਹੀ ਬਸ ਔਖੇ, ਬੜੇ ਔਖੇ ਲੰਘਦੇ ਨੇ। ਤੇ ਵੀਰ ਦਾ ਕਹਿਣਾ ਹੈ ਕਿ ਮੇਰੇ 10-11 ਦਿਨ ਰਹਿ ਗਏ ਹਨ ਤੇ ਉਸ ਤੋਂ ਬਾਅਦ ਮੈਂ ਇੱਥੇ ਕੂੜਾ ਸਿੱਟਣਾ ਬੰਦ ਕਰਵਾ ਦੇਵਾਂਗਾ, ਕਿਉਂਕਿ ਲਗਾਤਾਰ 2 ਸਾਲ ਹੋ ਗਏ ਇਸ ਦੀ ਸਫਾਈ ਨਹੀਂ ਹੋਈ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਨਗਰ ਕੌਂਸਲ ਦੇ ਵਿੱਚ ਕੰਮ ਕਰ ਚੁੱਕੇ ਹਨ, ਜਿਨ੍ਹਾਂ ਨੂੰ ਕਿ ਬਹੁਤ ਜ਼ਿਆਦਾ ਨੌਲੇਜ ਹੈ ਸੰਗਰੂਰ ਸ਼ਹਿਰ ਦੀ, ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰੇਮ ਸਾਗਰ ਹੈ ਜੀ।
ਸਾਗਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਸੰਗਰੂਰ ਸ਼ਹਿਰ ਹੈ ਜਿਹੜਾ ਹੁਣ ਕੂੜੇ ਦਾ ਡੰਪ ਬਣ ਚੁੱਕਿਆ, ਕੂੜਾ ਨਹੀਂ ਚੱਕਿਆ ਜਾ ਰਿਹਾ। ਦੂਜੇ ਪਾਸੇ ਜਿਹੜਾ ਜਿੱਥੇ ਆਪਣਾ ਕੂੜਾ ਡਿੱਗਦਾ ਗਾ ਸਾਰੇ ਸ਼ਹਿਰ ਦਾ, ਉਸ ਖੇਤ ਦਾ ਮਾਲਕ ਵੀ ਪਰੇਸ਼ਾਨ ਹੈ ਕਿ ਉਸ ਦੇ ਖੇਤਾਂ ਵੱਲ ਵੀ ਦਲਦਲ ਬਣਿਆ ਪਿਆ, ਉੱਥੇ ਵੀ 2 ਸਾਲ ਤੋਂ ਸਫਾਈ ਨਹੀਂ ਹੋ ਰਹੀ। 11 ਦਿਨਾਂ ਬਾਅਦ ਉਹ ਕਹਿੰਦਾ ਕਿ ਮੇਰਾ ਟੈਂਡਰ ਪੂਰਾ ਹੋ ਜਾਊਗਾ ਤਾਂ ਮੈਂ 5 ਸਾਲ ਦੀ ਮੇਰੀ ਜੋ ਟਰਮ ਸੀ ਉਸ ਤੋਂ ਪਹਿਲਾਂ ਦੂਜੇ ਸਾਲ ਹੀ ਮੈਂ ਉਸ ਨੂੰ ਜੋ ਟੈਂਡਰ ਨੂੰ ਭੰਗ ਕਰ ਦੂੰਗਾ।
ਪਹਿਲੀ ਗੱਲ ਤਾਂ ਇਹ ਹੈ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਛੋਟੇ ਜਿਹੇ ਇੱਕ ਵਿਅਕਤੀ ਨੂੰ ਆਪਣਾ ਕਹਿਣ ਵਾਸਤੇ ਕਿਹਾ। ਜਿਹੜਾ ਇਹ ਕੂੜੇ ਦਾ ਡੰਪ ਬਾਰੇ ਕਹਿੰਦੇ ਹੋ, ਜੇ ਐਨਜੀਟੀ ਦੀਆਂ ਹਦਾਇਤਾਂ ਦੇਖੋ ਤਾਂ ਅੱਜ ਦੀ ਤਰੀਕ ਦੇ ਵਿੱਚ ਉੱਥੇ ਡੰਪ ਲੱਗ ਹੀ ਨਹੀਂ ਸਕਦਾ, ਨਾ ਹੀ ਡੰਪ ਦੀ ਲੋੜ ਹੈ, ਕਿਉਂਕਿ ਹੁਣ ਨਵੀਂ ਗੱਲ ਹੈ ਐਨਜੀਟੀ ਦੇ ਤਹਿਤ ਕਿ ਤੁਸੀਂ ਘਰੋਂ ਘਰ ਨਗਰ ਕੌਂਸਲ ਦੇ ਮੁਲਾਜ਼ਮ ਜਾਂ ਠੇਕਾ ਦੇਵੇ ਨਗਰ ਕੌਂਸਲ, ਸੁੱਕਾ ਤੇ ਗਿੱਲਾ ਕੂੜਾ ਇਕੱਠਾ ਕਰੋਗੇ, ਇਕੱਠਾ ਕਰਕੇ ਜਿਹੜਾ ਸੁੱਕਾ ਕੂੜਾ ਹੈ, ਉਹਨੂੰ ਪਿੱਟ 'ਚ ਪਾਉਂਗੇ, ਜਿਹੜਾ ਗਿੱਲਾ ਕੂੜਾ ਹੈ ਉਹਦਾ ਅਲੱਗਾ ਕਰੋਗੇ। ਪਰੰਤੂ ਸੰਗਰੂਰ ਦੇ ਵਿੱਚ ਇਹ ਕੋਈ ਵੀ ਕੰਮ ਅਜੇ ਤੱਕ ਨਹੀਂ ਹੋ ਰਿਹਾ। ਇਸ ਕਰਕੇ ਡੰਪ ਦੀਆਂ ਉਹ ਦੇਵੇ ਨਾ ਦੇਵੇ, ਇਹ ਸਰਾਸਰ ਐਨਜੀਟੀ ਦੀਆਂ ਉਲੰਘਣਾ ਹੋ ਰਹੀ ਹੈ। ਡੰਪ ਤਾਂ ਕੋਈ ਕਿਰਾਏ ਤੇ ਜਾਂ ਡੰਪ ਵਾਸਤੇ ਜਗ੍ਹਾ ਮੁੱਲ ਨਹੀਂ ਲੈ ਸਕਦਾ।
ਭੈਣ ਜੀ, ਹੁਣ ਜੇ ਲੈ ਰੱਖਿਆ ਤਾਂ ਹੁਣ ਉਹ ਜ਼ਿੰਮੇਵਾਰ ਕੌਣ ਹੈ? ਕਿਉਂਕਿ ਬਿਮਾਰੀ ਫੈਲ ਰਹੀ ਹੈ ਇਸ ਕੂੜੇ ਦੇ ਗੰਦਗੀ ਦੇ ਢੇਰ ਦੇ ਨਾਲ। ਥਾਂ ਥਾਂ ਤੇ ਢੇਰ ਹੈ, ਹਸਪਤਾਲ ਦੀ ਗੱਲ ਕਰ ਲਓ ਆਪਾਂ, ਉੱਥੇ ਵੀ ਹੋਇਆ ਢੇਰ ਹੈ।
ਇਹ ਗੰਦਗੀ ਦਾ ਜੀ ਦੇਖਿਆ ਜਾਵੇ, ਮੇਨ ਜ਼ਿੰਮੇਵਾਰੀ ਤਾਂ ਨਗਰ ਕੌਂਸਲ ਸੰਗਰੂਰ ਦੀ ਹੈ ਜੀ। ਮੁੱਕਦੀ ਜਿਹੀ ਗੱਲ ਹੈ, ਜਦ ਕਿ ਇਹ ਡੋਰ ਟੂ ਡੋਰ ਵੀ ਜਾਂ ਮਹੱਲੇ ਤੋਂ ਮਹੱਲੇ ਵੀ ਸਫਾਈ ਸੇਵਕ ਜਾਂਦੇ ਨੇ, ਰੇਹੜੀ ਤੇ ਜਾਂਦੇ ਨੇ, ਉੱਥੇ ਹਰੇਕ ਵਿਅਕਤੀ ਇੱਕੋ ਹੀ ਲਿਫਾਫੇ ਵਿੱਚ ਕੂੜਾ ਪਾ ਕੇ ਦਿੰਦਾ ਹੈ, ਦੋ ਲਿਫਾਫਿਆਂ 'ਚ ਨਹੀਂ ਦਿੰਦਾ, ਜਦੋਂ ਕਿ ਇਹਨਾਂ ਨੂੰ ਲੈਣਾ ਨਹੀਂ ਚਾਹੀਦਾ। ਲੋਕਾਂ ਦੀ ਵੀ ਮੌਲਿਕ ਜ਼ਿੰਮੇਵਾਰੀ ਹੈ ਕਿ ਉਹ ਵੀ ਇਹਨਾਂ ਨੂੰ ਦੋ ਲਿਫਾਫੇ ਦੇਣ, ਸੁੱਕਾ ਤੇ ਗਿੱਲਾ। ਕੁਛ ਦਿਨ ਉਹ ਲੋਕਾਂ ਨੂੰ ਸਮਝਾਉਣ ਵੀ ਸੁੱਕਾ ਗਿੱਲਾ ਦਿਓ ਜੀ, ਉਹਦੇ ਬਾਅਦ ਲੋਕ ਸਮਝ ਜਾਣਗੇ। ਨਹੀਂ ਤਾਂ ਫਿਰ ਜੇ ਲੋਕ ਨਹੀਂ ਸਮਝਣਗੇ ਤਾਂ ਕੁਛ ਬੰਦਿਆਂ ਦਾ ਚਲਾਨ ਵੀ ਕਰਿਆ ਜਾ ਸਕਦਾ ਹੈ ਜੀ। ਜਦੋਂ ਚਲਾਨ ਕਰੋਗੇ ਤਾਂ ਲੋਕਾਂ ਨੂੰ ਆਪਣੀ ਆਪ ਪਤਾ ਲੱਗ ਜਾਊਗਾ। ਜਿਵੇਂ ਕਿ ਆਪਾਂ ਸੰਗਰੂਰ ਤਾਂ ਕੋਈ ਬੈਲਟ ਬੁਲਟ ਨਹੀਂ ਪਾਉਂਦੇ, ਜਦੋਂ ਪਟਿਆਲੇ ਨਿਕਲਦੇ ਆ ਸੜਕ ਤੇ ਤਾਂ ਬੈਲਟ ਪਾ ਲੈਂਦੇ ਆ, ਪਤਾ ਹੈ ਵੀ ਅੱਗੇ ਚਲਾਨ ਹੋਊਗਾ, ਕਿਸੇ ਨੇ ਕੁਛ ਨਹੀਂ ਪੁੱਛਣਾ। ਸਭ ਤੋਂ ਵੱਡਾ ਕਾਰਨ ਇਹਦੇ ਵਿੱਚ ਜਿਹੜਾ ਹੈਗਾ ਮੇਨ, ਸਾਰੇ ਸੰਗਰੂਰ ਦੇ hotel, restaurant plus marriage palace ਜਾਂ ਵੱਡੇ ਵੱਡੇ ਪੈਲਸ ਜਾਂ ਰੈਸਟੋਰੈਂਟ, ਜਿੱਥੇ ਕਿ 5-500, ਹਜ਼ਾਰ ਹਜ਼ਾਰ ਬੰਦਾ ਰੋਟੀ ਖਾਂਦਾ ਹੈ। ਸਭ ਤੋਂ ਵੱਡਾ ਕਾਰਨ ਉਹ ਵੀ ਨੇ, ਕਿਉਂਕਿ ਹਰੇਕ ਬੰਦਾ ਰੋਟੀ ਖਾ ਕੇ ਉੱਥੇ ਇੱਕ ਟੋਕਰੀ ਰੱਖੀ ਹੁੰਦੀ ਹੈ, ਟੋਕਰੀ 'ਚ ਆਪਣਾ ਬਰਤਨ ਝੂਠਾ ਰੱਖ ਕੇ ਚਲਾ ਜਾਂਦਾ ਹੈ। ਇਹ ਸਭ ਤੋਂ ਵੱਡਾ ਗਲਤ ਕਾਰਨ ਹੈ। ਜਿਹੜਾ ਬਰਤਨ ਹੈ, ਉਹਨੂੰ ਟੇਬਲ ਤੇ ਹੀ ਬੰਦੇ ਨੂੰ ਛੱਡਣਾ ਚਾਹੀਦਾ। ਉੱਥੇ ਜਿਹੜਾ ਵੇਟਰ ਖੜਾ ਹੈ, ਉਹਨੂੰ ਹੀ ਸੈਗਰੀਗੇਟ ਕਰਦੇ, ਜਿਹੜਾ ਸੁੱਕਾ ਹੈ ਅਲੱਗਾ ਕਰਦੇ, ਗਿੱਲਾ ਅਲੱਗਾ ਕਰਦੇ, ਉਹਨੂੰ ਬੋਰੀਆਂ 'ਚ ਬੰਨ੍ਹ ਕੇ ਤਾਂ ਟਰਾਲੀ ਰਾਹੀਂ, ਟਰੈਕਟਰ ਰਾਹੀਂ ਜਿੱਥੇ ਕਮੇਟੀ ਕਹਿੰਦੀ ਹੈ ਉੱਥੇ ਛੱਡ ਕੇ ਆਵੇ। ਉਹ ਤਾਂ ਹੋ ਹੀ ਨਹੀਂ ਰਿਹਾ ਜੀ। ਦੂਸਰੀ ਗੱਲ ਇਹ ਹੈ ਜੀ, ਜਿਹੜਾ ਤੁਸੀਂ ਸੀਵਰੇਜ ਬਾਰੇ ਕਹਿੰਦੇ ਹੋ, ਸੰਗਰੂਰ ਸ਼ਹਿਰ ਦੇ ਵਿੱਚ ਘੱਟੋ ਘੱਟ 50 ਤੋਂ ਜ਼ਿਆਦਾ 50 ਤੋਂ ਜ਼ਿਆਦਾ ਸਰਵਿਸ ਸਟੇਸ਼ਨ ਨੇ ਧੋਣ ਵਾਲੇ, ਕਿਸੇ ਸਰਵਿਸ ਸਟੇਸ਼ਨ ਦੇ ਤੱਕ ਐਸਟੀਪੀ ਨਹੀਂ ਲੱਗਿਆ ਹੋਇਆ। ਜਿੰਨਾ ਮਿੱਟੀ ਕੂੜਾ ਜਾਂਦਾ ਹੈ, ਸਾਰਾ ਸੀਵਰੇਜ ਦੇ ਵਿੱਚ ਜਾਂਦਾ ਹੈ। ਸੀਵਰੇਜ ਆਪਣੇ ਆਪ ਜਾਮ ਹੋ ਰਿਹਾ। ਨਾ ਹੀ ਵੱਡੇ ਵੱਡੇ ਹੋਟਲਾਂ ਦੇ ਵਿੱਚ ਐਸਟੀਪੀ ਲੱਗਿਆ ਹੋਇਆ ਜੀ। ਮੇਰੇ ਚੰਗੀ ਤਰ੍ਹਾਂ ਯਾਦ ਹੈ, ਜੇ ਕਿਸੇ ਨੂੰ ਨਹੀਂ ਪਤਾ, ਜਿਹੜਾ ਰਣਬੀਰ ਕਲੱਬ ਦੇ ਵਿੱਚ ਹੋਟਲ ਰੈਸਟੋਰੈਂਟ ਸੀਗਾ, ਇਸ ਦਾ ਮੇਨ ਬੰਦ ਹੋਣ ਦਾ ਕਾਰਨ ਮੈਂ ਦਾਅਵੇ ਨਾਲ ਕਹਿਣਾ, ਹਾਈ ਕੋਰਟ ਨੇ ਐਸਟੀਪੀ ਨਾ ਹੋਣ ਕਰਕੇ ਬੰਦ ਕਰਿਆ ਹੋਇਆ, ਹੋਰ ਇਹਦਾ ਕੋਈ ਕਾਰਨ ਨਹੀਂ ਹੈਗਾ। ਇਸ ਕਰਕੇ ਉਹਨਾਂ ਨੇ ਬੰਦ ਕਰਤਾ ਵੀ ਤੁਸੀਂ ਐਸਟੀਪੀ ਲਾਓ। ਆ ਵੱਡੇ ਹੋਟਲ ਦੇਖ ਲਓ, ਕੋਲਾ ਪਾਰਕ 'ਚ ਦੇਖ ਲਓ, ਹਰੀਪੁਰਾ ਰੋਡ ਤੇ ਦੇਖ ਲਓ, ਹਰੀਪੁਰੇ ਤੋਂ ਪਟਿਆਲਾ ਧੂਰੀ ਬਾਈਪਾਸ ਤੇ ਦੇਖ ਲਓ, ਨਾਭਾ ਗੇਟ ਦੇਖ ਲਓ, ਅੰਦਰ ਦੇਖ ਲਓ, ਪਟਿਆਲਾ ਰੋਡ ਤੇ ਦੇਖ ਲਓ, ਮਹਿਲਾ ਰੋਡ ਤੇ ਦੇਖ ਲਓ, ਕਿਸੇ ਨੇ ਐਸਟੀਪੀ ਨਹੀਂ ਲਾਇਆ ਹੋਇਆ। ਕਿਸੇ ਨੇ ਕੋਈ ਡਰਮ ਲਾਏ ਹੋਏ ਨੇ, ਉਹ ਸਾਰਾ ਇਕੱਠਾ ਬਾਹਰ ਸਿੱਟ ਦਿੰਦੇ ਨੇ ਤੇ ਉਹ ਬੋਰੀ 'ਚ ਪਾਉਂਦੇ ਨੇ ਜਾਂ ਲਿਫਾਫੇ 'ਚ। ਸਾਡੇ ਵਾਲੇ ਸਫਾਈ ਸੇਵਕ ਵਿਚਾਰੇ ਚੱਕ ਕੇ ਲੈ ਜਾਂਦੇ ਨੇ ਜਾਂ ਉਹ ਲੋਕ ਰਾਤ ਨੂੰ ਡੰਪਾਂ 'ਤੇ ਸਿੱਟ ਜਾਂਦੇ ਨੇ। ਹੁਣ ਉਹ ਤਾਂ ਜੀ ਚੁੱਗ ਨਹੀਂ ਰਹੇ ਜੀ ਅਲੱਗਾ ਅਲੱਗਾ, ਇਸ ਕਰਕੇ ਉਹ ਨਹੀਂ ਚੁੱਗ ਰਹੇ ਤਾਂ ਹੁਣ ਪ੍ਰੋਬਲਮ ਆ ਰਹੀ ਹੈ। ਹੁਣ ਜਿਹੜੇ ਤੁਸੀਂ ਕਹਿ ਰਹੇ ਹੋ ਜੀ ਉੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ ਬਹੁਤ ਵੱਡੇ ਵੱਡੇ, ਹਾਂ, ਉਹਦਾ ਕਾਰਨ ਇਹ ਹੈ ਜੀ, ਦਲਦਲ ਹੈ ਜੀ।
15 ਫੁੱਟ ਦੇ ਢੇਰ। ਦਲਦਲ ਬਣੀ ਪਈ ਸੀ।
ਸਾਡੇ ਟਾਈਮ ਤਾਂ ਪਹਿਲਾਂ ਉਹ ਜਗ੍ਹਾ ਜਿਹੜੀ ਸੀਗੀ, ਅਸੀਂ ਵੀ ਲੈਂਦੇ ਰਹੇ ਹਾਂ ਠੇਕੇ ਤੇ, ਮੈਂ ਵੀ ਉੱਥੇ ਜਾ ਕੇ ਅਫਸਰਾਂ ਨਾਲ ਜਾਂਦਾ ਰਿਹਾ। ਇਹਨੂੰ 5-10 ਫੁੱਟ ਪੁੱਟ ਕੇ ਫਿਰ ਇਹਦੇ ਵਿੱਚ ਕੂੜਾ ਪਾ ਕੇ ਫਿਰ ਉਸ ਤੇ ਕਲੇ ਮਿੱਟੀ ਪਾਈ ਜਾਂਦੀ ਸੀ, ਫਿਰ ਦਵਾਈਆਂ ਪਾਈਆਂ ਜਾਂਦੀਆਂ ਸੀ ਪਹਿਲੀ ਲਹਿਰ ਦੇ ਵਿੱਚ। ਦੂਸਰੀ ਲਹਿਰ 'ਚ ਵੀ ਇਹੀ ਪਾਈ ਜਾਂਦੀ ਸੀ। ਜਿਹੜੀ ਮਿੱਟੀ ਕੱਢੀ ਜਾਂਦੀ ਸੀ, ਉੱਥੇ ਹੀ ਬਰਾਬਰ ਕਰਕੇ ਦਿੱਤੀ ਜਾਂਦੀ ਸੀ। ਮੇਰੇ ਸਮੇਂ ਦੇ ਵਿੱਚ ਮੇਰੇ ਯਾਦ ਹੈ ਜੀ, ਗੁਰਚਰਨ ਸਿੰਘ ਬੱਸਾਂ ਵਾਲੇ ਦੀ ਜਗ੍ਹਾ ਲਈ ਸੀਗੀ ਮਹਿਲਾ ਰੋਡ ਤੇ, ਉੱਥੇ ਇਹੀ ਕੰਮ ਸੀਗਾ। ਕੁਝ ਲੋਕ ਫਿਰ ਆ ਗਏ ਜੀ, ਕਹਿੰਦੇ ਤੁਸੀਂ ਸੋਚ ਸਕਦੇ ਹੋ ਰਾਤ ਨੂੰ ਜੇ ਅਸੀਂ ਉਰੇ ਪੈਂਦੇ ਹਾਂ? ਅਸੀਂ ਦੇਖਿਆ ਜੀ ਉਹਨਾਂ ਦੀ ਰੋਟੀ ਦੇ ਵਿੱਚ 10 ਮੱਖੀਆਂ ਤੇ ਆਟੇ 'ਚ 1000 ਮੱਖੀਆਂ ਹੁੰਦੀਆਂ ਸੀ। ਇਸ ਕਰਕੇ ਸਰਦਾਰ ਦਾ ਦਿਲ ਕਰਿਆ ਵੀ ਮੈਂ ਅੱਗੇ ਵਾਸਤੇ ਜਗ੍ਹਾ ਨਹੀਂ ਦਿੰਦਾ। ਇਸ ਤਰ੍ਹਾਂ ਹੀ ਜੇ ਇਹ ਕੰਮ ਪ੍ਰੋਪਰ ਨਹੀਂ ਕਰੂਗੀ ਕਮੇਟੀ, ਲੋਕਾਂ ਦਾ ਕੀ ਹੈ ਜੀ? ਲੋਕ ਤਾਂ ਹੁਣ ਬੋਲਣਗੇ, ਬੋਲਣਗੇ। ਹਰੇਕ ਜਗ੍ਹਾ ਤੇ ਤੁਸੀਂ ਦੇਖ ਲਓ ਜੀ, ਸ਼ਾਹੀ ਸਮਾਧਾਂ ਵਾਲਾ ਡੰਪ ਵਕੀਲ ਸਭਾਵਾਂ ਦੇ ਦਬਾਅ ਦੇ ਵਿੱਚ ਆ ਕੇ ਕੋਰਟ ਨਾਲ ਗੱਲ ਕਰਕੇ ਮੋਹਿਤ ਸ਼ਰਮੇ ਨੇ ਚੁਕਾਤਾ। ਉਹਦਾ ਅੱਗੇ ਅਲਟਰਨੇਟਿਵ ਨਹੀਂ ਕੱਢਿਆ ਵੀ ਇਹਦਾ ਡੰਪ ਨੂੰ ਮੈਂ ਕਿੱਥੇ ਲੈ ਕੇ ਜਾਊਂਗਾ। ਸ਼ਹਿਰ ਦੀ ਪੌਸ਼ ਜਗ੍ਹਾ, ਮੈਗਜ਼ੀਨ ਮੁਹੱਲਾ, ਸਕੂਲ ਨਾਲ, ਮੁਹੱਲਾ ਨਾਲ, ਕੁਆਟਰ, ਹਰੇਕ ਚੀਜ਼ ਨਾਲ ਹੈ, ਉੱਥੇ ਲਾ ਕੇ ਡੰਪ ਲਵਾਤਾ। ਜਦੋਂ ਕਿ ਉੱਥੇ ਡੰਪ ਲਾਣਾ ਜਾਇਜ਼ ਹੀ ਨਹੀਂ ਹੈਗਾ ਜੀ, ਉੱਥੇ ਕੋਈ ਡੰਪ ਨਹੀਂ ਲਾ ਸਕਦਾ। ਮੇਰੇ ਯਾਦ ਹੈ ਜੀ, 2013 ਦੇ ਵਿੱਚ ਕਮਲ ਆਨੰਦ ਜੀ ਨੇ ਆਪਣਾ ਕਲੱਬ ਰੋਡ ਤੇ ਇੱਕ ਡੰਪ ਚੁਕਾਇਆ ਸੀਗਾ NGT ਚ ਦਿੱਲੀ। ਮੈਂ ਸ਼੍ਰੀ ਵਿਜੇ ਕੁਮਾਰ ਜੀ ਨਾਲ ਉੱਥੇ ਗਿਆ ਸੀਗਾ ਦਿੱਲੀ। ਜੱਜ ਸਾਹਿਬ ਨੇ ਹੁਕਮ ਕਰਿਆ ਸੀ ਵੀ ਇਹ ਡੰਪ ਚੁਕਾ ਦਿਓ। ਅਸੀਂ ਕਿਹਾ ਸੀਗਾ ਜੀ ਅਸੀਂ ਤਾਂ ਡੰਪ ਚੁਕਾ ਕੇ ਆਏ ਹਾਂ, ਫੋਟੋਆਂ ਸਾਡੇ ਨਾਲ ਸੀਗੀਆਂ। ਉੱਥੇ ਕਈ IAS ਅਫਸਰ ਆਏ ਹੋਏ ਤੇ ਕਈ ਕਾਰਪੋਰੇਸ਼ਨਾਂ ਦੇ ਕਮਿਸ਼ਨਰ, EO ਆਏ ਹੋਏ ਤੇ। ਮੈਂ ਦੇਖਿਆ ਜੀ ਉੱਥੇ ਲੱਤਾਂ ਕੰਬ ਰਹੀਆਂ ਸੀਗੀਆਂ ਵੱਡੇ ਵੱਡੇ ਅਫਸਰਾਂ ਦੀਆਂ। ਉਹ ਟਾਈਮ ਫਿਕਸ ਹੋ ਰਿਹਾ ਸੀ ਵੀ ਇਹ ਕੰਮ ਕਿੰਨੀ ਦੇਰ ਤੱਕ ਕਰੋਗੇ, ਪਰੰਤੂ ਉਰੇ ਕੋਈ ਰਾਜਾ ਬਾਬੂ ਨਹੀਂ ਹੈਗਾ। ਆ ਪਿਛਲੇ 5 ਸਾਲ ਨਗਰ ਕੌਂਸਲ ਨਹੀਂ ਸੀਗੀ, ਪ੍ਰਸ਼ਾਸਕ ਸਾਹਿਬ ਸੀਗੇ, ਇਹਨਾਂ ਨੇ ਕੋਈ ਕੰਮ ਨਹੀਂ ਕਰਿਆ। ADC ਸਾਹਿਬ ਬੈਠੇ ਰਹੇ, ਇਹਨਾਂ ਨੇ ਕੋਈ ਕੰਮ ਨਹੀਂ ਕਰਿਆ। ਜਦੋਂ ਕਿ ਅਸੀਂ ਸੋਚਿਆ ਕਰਦੇ ਤੇ ਮੁਲਾਜ਼ਮ ਜੀ ਜਦੋਂ ਪ੍ਰਸ਼ਾਸਕ ਆ ਲੱਗ ਜਾਂਦੇ ਨੇ ਤਾਂ ਕਮੇਟੀ ਦੇ ਕੰਮ ਵਿੱਚ ਬਹੁਤ ਸੁਧਾਰ ਹੋਊਗਾ। ਇਹੀ MC ਕਹਿੰਦੇ ਸੀਗੇ ਜੀ ਸਾਡੀ ਚੋਣ ਨਹੀਂ ਹੋ ਰਹੀ ਜੀ, ਸਾਡੀ ਪ੍ਰਧਾਨਗੀ ਦੀ ਚੋਣ ਨਹੀਂ ਹੋ ਰਹੀ ਜੀ। ਇਹਨਾਂ ਦੀ ਚੋਣ ਤੋਂ ਪਹਿਲਾਂ ਸ਼ਹਿਰ 'ਚ ਕੁਝ ਸੁਧਾਰ ਸੀਗਾ ਉਲਟਾ। ਇਹ ਤੁਸੀਂ ਦੇਖ ਲਓ ਪਿਛਲੇ ਸਾਲ ਤੋਂ।
ਹੁਣ ਆਪ ਕਹਿ ਰਹੇ ਨੇ।
ਹੁਣ ਇਹਨਾਂ ਦੇ ਹੋਣ ਤੋਂ ਬਾਅਦ 20 ਗੁਣਾ ਗੰਦ ਜ਼ਿਆਦਾ ਪੈ ਗਿਆ। ਦੱਸੋ ਜੀ ਕਿਹਦਾ ਕਸੂਰ ਹੈ?
ਪ੍ਰਧਾਨ ਜੀ, ਸਾਬਕਾ ਜਿਹੜੇ, ਸੌਰੀ, ਜਿਹੜੇ ਮੀਤ ਪ੍ਰਧਾਨ ਨੇ ਨਗਰ ਕੌਂਸਲ ਦੇ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਉਹ ਖੁਦ ਅਸਤੀਫਾ ਦੇਈ ਬੈਠੇ ਨੇ ਕਿ ਸਾਡੇ ਕੰਮ ਨਹੀਂ ਹੋ ਰਹੇ, ਸਾਡੇ ਮਹੱਲੇ ਦੇ ਕੰਮ ਨਹੀਂ ਹੋ ਰਹੇ, ਕੂੜਾ ਨਹੀਂ ਚੱਕਿਆ ਜਾ ਰਿਹਾ।
ਉਹਨਾਂ ਦਾ ਅਸਤੀਫੇ ਨਾਲ ਕੋਈ ਮਤਲਬ ਨਹੀਂ ਜੀ। ਜੇ ਉਹਨਾਂ ਨੇ ਅਸਤੀਫਾ ਦਿੱਤਾ ਹੈ, ਤਾਂ ਪਾਰਟੀ ਤੋਂ ਅਸਤੀਫਾ ਦਿੱਤਾ ਹੈ, ਨਾ ਕਿ MC ਪਾਣੇ ਤੋਂ ਅਸਤੀਫਾ ਦਿੱਤਾ ਹੈ। ਪਾਰਟੀ ਤੋਂ ਤਾਂ ਜੀ ਕੋਈ ਮਰਜ਼ੀ ਅਸਤੀਫਾ ਦੇ ਦੇ, ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਜਿਹੜੇ ਕਿ ਕੁਛ ਆਜ਼ਾਦ ਬੰਦੇ ਨੇ, ਕੰਮ ਤਾਂ ਉਹ ਵੀ ਕਰਵਾ ਰਹੇ ਨੇ ਜਾਂ ਕਰਵਾਉਣਗੇ। ਇਹ ਮਤਲਬ ਨਹੀਂ ਨਾ ਵੀ ਅਸਤੀਫਾ ਦੇਤਾ ਕਿ ਮੇਰੀ ਜ਼ਿੰਮੇਵਾਰੀ ਛੁੱਟ ਗਈ। ਪਹਿਲਾਂ ਕਹਿੰਦੇ ਸੀਗੇ ਜੀ ਅਸੀਂ ਸ਼ਹਿਰ ਦੇ ਜ਼ਿੰਮੇਵਾਰ ਹਾਂ ਸਾਰੇ ਦੇ ਜੀ। ਹੁਣ ਮੈਂ ਇੱਕ ਅੱਧੇ MC ਸੁਣਿਆ ਜੀ, ਕਹਿੰਦੇ ਅਸੀਂ ਵਾਰਡ ਦੇ ਜ਼ਿੰਮੇਵਾਰ ਹਾਂ ਜੀ। ਬਈ ਤੁਸੀਂ ਵਾਰਡ ਦੇ ਜ਼ਿੰਮੇਵਾਰ ਹੀ ਬਣ ਜਾਓ, ਸ਼ਹਿਰ ਦੀ ਜ਼ਿੰਮੇਵਾਰੀ ਤਾਂ ਆਪਣੀ ਆਪ ਜੀ ਪ੍ਰਧਾਨ ਬਣੇ, EO ਬਣੇ, ਕੌਣ ਬਣੇ। ਜੇ ਆਪਾਂ ਸ਼ਹਿਰ ਦੇ ਜ਼ਿੰਮੇਵਾਰ ਬਣਨਾ ਹੈ ਤਾਂ ਪ੍ਰਧਾਨ ਦੀ ਲੋੜ ਹੈ, ਜੇ ਵਾਰਡ ਦਾ ਜ਼ਿੰਮੇਵਾਰ ਬਣਨਾ MC ਦੀ ਲੋੜ ਹੈ।
ਤੁਸੀਂ ਪ੍ਰਧਾਨ ਜੀ ਗੱਲ ਕੀਤੀ ਹੈਗੀ ਜੀ, ਜਦੋਂ ਕੋਈ ਵੀ ਗੱਡੀ, ਹੁਣ ਗੱਡੀਆਂ ਲੱਗ ਗਈਆਂ, ਛੋਟੇ ਹਾਥੀ ਲੱਗ ਗਏ, ਘਰ ਘਰੋਂ ਉੱਥੇ ਲਿਖਿਆ ਹੁੰਦਾ ਵੀ ਇੱਥੇ ਗਿੱਲਾ ਕੂੜਾ, ਇੱਥੇ ਸੁੱਕਾ ਕੂੜਾ।
ਹਾਂ।
ਜੇ ਉਹ ਉਸੇ ਲਿਫਾਫੇ ਵਿੱਚ ਲੋਕ ਨਹੀਂ ਸਿੱਟਦੇ ਤਾਂ ਉਹ ਮਨਾ ਕਰ ਦੇਣ, ਤਾਂ ਉਹਨਾਂ ਦਾ ਚਲਾਨ ਵੀ ਹੋਵੇ। ਜੇ ਨਗਰ ਕੌਂਸਲ ਚਾਹੇ ਤਾਂ ਸੁਧਾਰ ਹੋ ਸਕਦਾ ਹੈ। ਤੁਸੀਂ ਦੱਸਿਆ ਵੀ ਆਪਾਂ ਪਟਿਆਲੇ ਜਾਂਦੇ ਹਾਂ, ਬੈਲਟਾਂ ਬੰਨ੍ਹ ਲੈਂਦੇ ਹਾਂ। ਜੇ ਇੱਕ ਦੋ ਦੇ ਇਸ ਤਰ੍ਹਾਂ ਚਲਾਨ ਹੋਣਗੇ, ਜਾਂ ਜਿਵੇਂ ਵੱਡੇ ਵੱਡੇ ਰੈਸਟੋਰੈਂਟ ਨੇ ਇਹਨਾਂ ਦੇ ਚਲਾਨ ਹੋਣਗੇ, ਜਾਂ ਡੰਪ ਬਣੇ ਜਿਹੜੇ ਕਾਰਾਂ ਦੇ ਵਾਸ਼, ਉਹਨਾਂ ਦੇ ਵੀ ਜਦੋਂ ਚਲਾਨ ਹੋਣਗੇ ਤਾਂ ਲੋਕਾਂ ਵਿੱਚ ਜਾਗਰੂਕਤਾ ਆਊਗੀ, ਡਰ ਪੈਦਾ ਹੋਊਗਾ, ਤਾਂ ਉਹ ਆਪਣੇ ਆਪ ਸੁਧਰਨਗੇ। ਤਾਂ ਇਹਦਾ ਕਾਰਨ ਲੋਕ ਜੇ ਜਿੱਥੇ ਹੈਗੇ ਹੈਗੇ ਨੇ ਤਾਂ ਉੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਨੇ।
ਮੈਂ ਕਹਿਣਾ ਮੈਂ ਕਹਿਣਾ ਜੀ, ਜੇ ਹਫਤਾ ਉਹਨਾਂ ਨੂੰ ਟਾਈਮ ਦਿਓ, ਜੇ ਉਹ ਬੰਦੇ ਅਲੱਗਾ ਅਲੱਗਾ ਨਹੀਂ ਕਰਦੇ, ਉਹਨਾਂ ਤੁਸੀਂ ਸਮਾਨ ਨਾ ਚੱਕੋ।
ਆਪਣੇ ਡੰਪਾਂ ਤੇ ਰਾਤ ਨੂੰ ਸਿੱਟਣ ਆਣਗੇ, ਉੱਥੇ ਆਪਣਾ ਮੁਲਾਜ਼ਮ ਲਾ ਦਿਓ, ਉਹਨੂੰ ਕਹੋ ਜੀ ਆਪਣੇ ਘਰੇ ਲੈ ਕੇ ਜਾ, ਪਹਿਲਾਂ ਲੈਦਾ ਲੈਦਾ ਕਰਕੇ ਆ, ਫੇਰ ਤੇਰਾ ਸਮਾਨ ਚੱਕਾਂਗੇ। ਇਹ ਮਿਹਨਤ ਕਰਨੀ ਪਊਗੀ, ਰਾਤ ਵੀ ਲਾਣੀ ਪਊ, ਦਿਨ ਵੀ ਲਾਣਾ ਪਊ ਕਮੇਟੀ ਦੇ ਮੁਲਾਜ਼ਮਾਂ ਨੂੰ। ਇਹ ਸੁਧਾਰ ਤਾਂ ਹੋਊਗਾ ਜੀ।
ਪ੍ਰਧਾਨ ਜੀ, ਤੁਸੀਂ ਰਾਤ ਰਾਤ ਦੀ ਗੱਲ ਕੀਤੀ, ਆਪਾਂ ਨੇ ਸਰਕਾਰੀ ਹਸਪੀਟਲ ਦੇ ਬਾਹਰ ਡੰਪ ਹੈਗਾ, ਉੱਥੇ ਆਪਾਂ ਦੇਖਿਆ ਹੈਗਾ ਕਿ ਉੱਥੇ ਬੰਦੇ ਨਹੀਂ ਹੁੰਦਾ ਕੋਈ, ਉੱਥੇ ਮੁਲਾਜ਼ਮ ਹੀ ਨਹੀਂ ਹੁੰਦਾ। ਜਿਹੜੇ ਸਫਾਈ ਸੇਵਕ ਰੇਹੜੀਆਂ ਵਿੱਚ ਕੂੜਾ ਭਰ ਕੇ ਲੈ ਕੇ ਆਉਂਦੇ ਨੇ, ਉਹ ਐਂ ਸਿੱਟ ਜਾਂਦੇ ਨੇ। ਉੱਥੇ ਵੀ ਜੇ ਮੁਲਾਜ਼ਮ ਪ੍ਰੋਪਰ ਡਿਊਟੀ ਕਰਨ ਆਪਣੀ, ਜਦੋਂ ਕੋਈ ਇੱਕ ਸਫਾਈ ਸੇਵਕ ਕੂੜਾ ਸੁੱਟਣ ਵਾਸਤੇ ਉੱਥੇ ਆਉਂਦਾ ਹੈਗਾ ਤਾਂ ਉਹਨਾਂ ਤੋਂ ਗਿੱਲਾ ਕੂੜਾ ਲਵੇ, ਅਲੱਗ ਲਵੇ, ਸੁੱਕਾ ਕੂੜਾ ਅਲੱਗ ਲਵੇ, ਤਾਂ ਜਿਹੜਾ ਹਸਪਤਾਲ ਜਿੱਥੇ ਲੋਕ ਸਿਹਤ ਲੈਣ ਵਾਸਤੇ ਆਉਂਦੇ ਨੇ, ਉਲਟਾ ਉੱਥੇ ਬਿਮਾਰ ਹੋ ਕੇ ਜਾ ਰਹੇ ਨੇ, ਮੱਖੀਆਂ, ਮੱਛਰ, ਬਦਬੂ ਫੈਲ ਰਿਹਾ, ਉੱਥੇ ਕੂੜਾ ਮਿਕਸ ਹੋਇਆ ਪਿਆ ਹੈਗਾ, ਤਾਂ ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਮੈਂ ਤਾਂ ਜੀ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਰ ਰਿਹਾ ਜੀ, ਜਿਹੜੇ ਬੰਦੇ ਰਾਤ ਨੂੰ ਚੋਰੀ ਚੋਰੀ ਡੰਪਾਂ ਤੇ ਸਿੱਟ ਜਾਂਦੇ ਨੇ, ਜਿਹੜੇ ਡੰਪ ਲੱਗੇ ਹੋਏ ਨੇ ਇੱਥੇ, ਨਗਰ ਕੌਂਸਲ ਦੇ ਮੁਲਾਜ਼ਮ ਜਿਵੇਂ ਦਿਨ ਨੂੰ ਕੰਮ ਕਰਦੇ ਨੇ, ਕੁਝ ਮੁਲਾਜ਼ਮਾਂ ਨੂੰ ਰਾਤ ਨੂੰ ਡਿਊਟੀ ਲਾ ਦੇਣ, ਦਿਨੇ ਡਿਊਟੀ ਉਹਨਾਂ ਦੀ ਖਤਮ ਕਰ ਦੇਣ। ਜਿਹੜਾ ਸਿੱਟਣ ਆਂਦਾ ਹੈ, ਉਹਨੂੰ ਕਹਿਣ ਜੀ ਲੈਦਾ ਲੈਦਾ ਸਿੱਟ ਕੇ ਆ।
ਦਿਨੇ ਨਹੀਂ ਹੈਗਾ ਜੀ ਕੋਈ, ਦਿਨੇ ਹੀ ਕੋਈ ਨਹੀਂ ਹੈਗਾ। ਦਿਨੇ ਵੀ ਆਪਾਂ ਦੇਖਿਆ ਰੇਹੜੀ ਲੈ ਕੇ ਉੱਥੇ ਸਿੱਟ ਕੇ ਚਲੇ ਜਾਂਦੇ ਨੇ।
ਦਿਨੇ ਦਾ ਮਤਲਬ ਮੇਰਾ ਇਹ ਹੈ ਕਿ ਇਹ ਵਾਰਡਾਂ ਚੋਂ ਚੱਕ ਕੇ ਲਿਆਂਦੇ ਨੇ। ਪਹਿਲੀ ਗੱਲ ਤਾਂ ਇਹ ਹੈ, ਜੇ ਇਹ ਵਾਰਡਾਂ ਚੋਂ ਚੱਕ ਕੇ ਲਿਆਂਦੇ ਨੇ, ਇਹਨਾਂ ਨੂੰ ਹਫਤਾ ਚੱਕਣਾ ਚਾਹੀਦਾ। ਹਫਤੇ ਬਾਅਦ ਇਹ ਬੰਦੇ ਨੂੰ ਕਹਿ ਦੇਣ ਵੀ ਅਸੀਂ ਨਹੀਂ ਚੱਕ ਕੇ ਜਾਂਦੇ, ਤੁਸੀਂ ਜਦ ਤੱਕ ਅਲੱਗਾ ਅਲੱਗਾ ਨਹੀਂ ਲੈ ਕੇ ਜਾਂਦੇ। ਮੈਂ ਉਹੀ ਗੱਲ ਵਾਰ-ਵਾਰ ਕਹਿ ਰਿਹਾ ਨਾ, ਜਦ ਤੱਕ ਲੋਕ ਨਹੀਂ ਸੁਧਰਦੇ, ਲੋਕ ਸੁਧਰ ਜਾਣਗੇ, ਵਰਨਾ ਫਿਰ ਇਹਨਾਂ ਦਾ ਚਲਾਨ ਕਰੇ ਜਾਣ ਜੀ, ਚਲਾਨ ਕਰੇ ਜਾਣ ਜੀ, ਹੈਵੀ ਚਲਾਨ ਕਰੇ ਜਾਣ ਜੀ, ਜਿਹੜੇ ਵੱਡੇ ਵੱਡੇ ਹੋਟਲ ਰੈਸਟੋਰੈਂਟ ਨੇ। ਜਦੋਂ ਉਹ ਸੁਧਰ ਜਾਣਗੇ। ਕਿਸੇ ਅੰਗਰੇਜ਼ ਨੇ ਕਿਹਾ, ਕਹਿੰਦਾ ਜੀ ਮੇਰੇ ਬਾਪ ਨੇ ਕਦੀ ਕੂੜਾ ਸਿੱਟਦੇ ਨਹੀਂ ਮੈਂ ਦੇਖਿਆ। ਕਿਸੇ ਵਿਅਕਤੀ ਨੇ ਪੁੱਛਿਆ, ਤੂੰ ਕੂੜਾ ਕਿਉਂ ਨਹੀਂ ਸਿੱਟਦਾ? ਕਹਿੰਦਾ ਮੇਰੇ ਬਾਪ ਨੂੰ ਨਹੀਂ ਮੈਂ ਦੇਖਿਆ। ਜਦੋਂ ਵੱਡੇ ਆਦਮੀ ਸੁਧਰ ਜਾਣਗੇ, ਛੋਟੇ ਵਿਅਕਤੀ ਤਾਂ ਆਪਣੇ ਆਪ ਸੁਧਰ ਜਾਣਗੇ ਜੀ। ਆਪਣੇ ਤਾਂ ਇਹ ਆਦਤ ਹੈ ਜੀ, ਸਵੇਰੇ ਸੈਰ ਕਰਨ ਜਾਓ, ਰਾਤ ਵਾਲਾ ਲਿਫਾਫਾ ਲੈ ਜਾਓ, ਜਿੱਥੇ ਤੁਹਾਨੂੰ ਲੱਗੇ ਉੱਥੇ ਲਿਫਾਫਾ ਸਿੱਟ ਕੇ ਅੱਗੇ ਤੁਰ ਜਾਓ ਜੀ। ਦੱਸੋ।
ਜੀ ਬਿਲਕੁਲ, ਇਹ ਸਾਡੇ ਨਾਲ ਪ੍ਰੇਮ ਸਾਗਰ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਜੇ ਲੋਕ ਸੁਧਰਨਗੇ ਫਿਰ ਇਸ ਦਾ ਹੱਲ ਹੋਵੇਗਾ। ਪਰ ਜੇ ਅੱਜ ਨਗਰ ਕੌਂਸਲ ਹੈ ਤਾਂ ਨਗਰ ਕੌਂਸਲ ਦੇ ਪ੍ਰਧਾਨ ਵੀ ਹਨ, ਸਾਡੇ ਇੱਥੇ ਐਮਐਲਏ ਨਰਿੰਦਰ ਕੌਰ ਭਰਾਜ ਵੀ ਹਨ। ਕੀ ਲੱਗਦਾ ਨਹੀਂ ਕਿ ਉਹਨਾਂ ਦੀ ਵੀ ਕੋਈ ਜ਼ਿੰਮੇਵਾਰੀ ਹੈ ਕਿ ਉਹ ਵੀ ਲੋਕਾਂ ਨੂੰ ਕੋਈ ਸੁਨੇਹਾ ਦੇਣ, ਕੋਈ ਸਮਝਾਉਣ, ਜਾਂ ਆਪਣੇ ਨਗਰ ਕੌਂਸਲ ਜੋ ਉੱਥੇ ਫਿਲਹਾਲ ਕੰਮ ਕਰ ਰਹੇ ਨੇ ਕਿ ਉਹਨਾਂ ਨੂੰ ਕੋਈ ਨਿਰਦੇਸ਼ ਦਿੱਤੇ ਜਾਣ? ਕਿਉਂਕਿ ਗੁਲਾਟੀ ਸਾਹਿਬ, ਆਪਾਂ ਦੇਖਿਆ ਗਿਆ ਜਿਹੜਾ ਸ਼ਹਿਰ ਹੈ, ਸ਼ਹਿਰ ਦੇ ਵਿੱਚ ਕੂੜਾ ਬਹੁਤ ਜ਼ਿਆਦਾ ਹੈ। ਡੰਪਾਂ ਦੀ ਗੱਲ ਤਾਂ ਆਪਾਂ ਅਲੱਗ ਅਲੱਗ ਕਰ ਲਈਏ। ਲੋਕ ਹੁਣ ਆਪਾਂ ਦੇਖਿਆ ਵੀ ਸੜਕਾਂ ਦੇ ਉੱਪਰ ਹੀ ਕੂੜਾ ਸੁੱਟਿਆ ਪਿਆ ਗਾ, ਅਵਾਰਾ ਪਸ਼ੂ ਤੁਰੇ ਫਿਰ ਰਹੇ ਨੇ।
ਮੈਨੂੰ ਤਾਂ ਇਹ ਲੱਗਦਾ ਜੀ, ਬਾਕੀ ਤਾਂ ਪਤਾ ਨਹੀਂ, ਵੀ ਸ਼ਾਇਦ ਉਸ ਵਿਅਕਤੀ ਨੇ ਕੂੜਾ ਸਟਾਣਾ ਬੰਦ ਕਰ ਰੱਖਿਆ। ਜੇ ਉਹਨੇ ਕੂੜਾ ਸਟਾਣਾ
ਨਹੀਂ, ਹਲੇ ਦਾ ਕੂੜਾ ਸਟਾ ਰਿਹਾ ਉਹ, ਲੇਕਿਨ ਉਹ ਬੰਦਾ ਇੰਨਾ ਅੱਕ ਗਿਆ ਵੀ ਯਾਰ ਮੈਂ ਅਸਲ ਮੈਂ ਤੁਹਾਨੂੰ ਦੱਸਦਾ ਅਸਲ ਕੀ ਹੈ, ਉਹਨਾਂ ਦੇ ਜਿਹੜੇ ਖੇਤ ਨੇ, ਨਾਲ ਦੇ ਖੇਤ ਨੇ, ਉੱਥੇ ਵੀ ਸਮੈਲ ਬਹੁਤ ਜ਼ਿਆਦਾ ਆਉਣ ਲੱਗ ਗਈ। ਕੂੜੇ ਦੇ 2 ਸਾਲ ਹੋ ਗਏ ਕੂੜਾ ਕਿਸੇ ਨੇ ਉੱਥੋਂ ਚੱਕਿਆ ਨਹੀਂ, ਨਾ ਉਸਨੂੰ ਸਾਫ਼ ਕੀਤਾ, ਨਾ ਉੱਥੇ ਕੋਈ ਦਵਾਈ ਛਿੜਕੀ ਹੈ, ਜਿਸ ਕਾਰਨ ਉਹ ਉਹਦੇ ਖੇਤਾਂ ਵਾਲੇ ਨਾਲ ਦੇ ਲੜਨ ਲੱਗ ਗਏ ਕਿ ਯਾਰ ਹੁਣ ਤੂੰ ਇੱਥੋਂ ਕੂੜੇ ਦਾ ਡੰਪ ਬੰਦ ਕਰਾ ਦੇ, ਨਹੀਂ ਆਪੇ ਲੜਾਈ ਹੋਊਗੀ। ਇਸ ਸਾਰੀ ਸਥਿਤੀ ਤੋਂ ਬਚਣ ਦੇ ਮਾਰੇ, ਲੜਾਈ ਤੋਂ ਬਚਣ ਦੇ ਮਾਰੇ ਉਸਨੇ ਨਗਰ ਕੌਂਸਲ ਨੂੰ 11 ਦਿਨਾਂ ਦਾ ਟਾਈਮ ਦਿੱਤਾ ਗਾ ਕਿ ਭਾਈ 11 ਦਿਨਾਂ ਬਾਅਦ ਮੇਰਾ ਟੈਂਡਰ ਖਤਮ ਹੋ ਜਾਊਗਾ, ਤਾਂ ਤੁਸੀਂ ਆਪਣਾ ਕੂੜਾ ਕਿਤੇ ਹੋਰ ਸੁਟਾਓ ਤੇ ਮੈਂ ਇੱਥੇ ਬੰਦ ਕਰ ਦੂੰ।
ਮੈਨੂੰ ਇਹ ਵੀ ਲੱਗਦਾ ਹੈ ਜੀ,
ਕਾਰਜਕਾਰੀ ਢਿੱਲੀ ਦੇ ਕਾਰਨ। ਚਲੋ ਉੱਥੇ ਵਾਲਾ ਕੂੜਾ ਚੁਕਾਇਆ ਜਾ ਸਕਦਾ ਨਾ, ਡੰਪ ਵਾਲਾ ਜਿਹੜਾ ਮੇਨ ਡੰਪ ਹੈਗਾ।
ਮੇਰੀ ਗੱਲ ਇਹ ਹੈ ਜੀ, ਜੇ ਇਹ ਕੂੜਾ ਟਰਾਲੀਆਂ ਟਰੈਕਟਰ ਰਾਹੀਂ ਉੱਥੇ ਪਹੁੰਚੇ ਤਾਂ ਸ਼ਹਿਰ 'ਚ ਕੂੜਾ ਨਾ ਰਹੇ। ਠੀਕ ਹੈ, ਉਹ ਵਿਅਕਤੀ ਨੇ ਕਹਿਤਾ ਵੀ ਮੈਂ 10 ਦਿਨ ਬਾਅਦ ਬੰਦ ਕਰਾ ਦੂੰਗਾ। ਉਹ ਵਿਅਕਤੀ ਨੂੰ ਇਹ ਸਿੱਟਣ ਜਾਂਦੇ ਹੋਣਗੇ ਜੀ, ਉਹ ਕਹਿੰਦਾ ਉਹ ਪਹਿਲਾਂ ਇਹ ਕੰਮ ਕਰੋ, ਮੈਂ ਤਾਂ ਸਿੱਟਣ ਜਾਊਂਗਾ।
ਨਹੀਂ, ਫਿਲਹਾਲ ਚੱਲ ਰਿਹਾ ਸੀ, ਦੇਖ ਕੇ ਆਏ। ਫਿਲਹਾਲ ਟਰਾਲੀਆਂ ਜਾ ਰਹੀਆਂ ਨੇ, ਉੱਥੇ ਲੈ ਰਹੀਆਂ ਨੇ।
ਜੇ ਟਰਾਲੀਆਂ ਇੰਨੀਆਂ ਜਾ ਰਹੀਆਂ ਨੇ ਤਾਂ ਫਿਰ ਇਹ ਕੂੜਾ ਕਿਵੇਂ ਇਕੱਠਾ ਹੋਇਆ ਹੋਇਆ?
ਪਰ ਇਹ ਕੂੜਾ ਕਿੱਥੋਂ ਇਹ ਨਹੀਂ ਸਮਝ ਆ ਰਿਹਾ।
ਇਹਦਾ ਵੀ ਮਤਲਬ ਇਹ ਹੈ ਵੀ ਕੂੜਾ ਫਿਰ ਇਕੱਠਾ ਕਿਵੇਂ ਹੋ ਰਿਹਾ?
ਉੱਥੇ ਦਲਦਲ
ਜਿਹੜੀ ਲਿਫਟਿੰਗ ਹੈ, ਲਿਫਟਿੰਗ ਸਹੀ ਨਹੀਂ ਹੋ ਰਹੀ ਫਿਰ। ਇਹਦੇ ਬਾਰੇ ਸੈਨੇਟਰੀ ਇੰਸਪੈਕਟਰ ਸਾਹਿਬ ਦੱਸ ਸਕਦੇ ਨੇ ਸਾਡੇ ਵੀ ਇਹ ਕੀ ਕਾਰਨ ਹੈ ਵੀ ਲਿਫਟਿੰਗ ਕਿੰਨੀ ਹੋ ਰਹੀ ਹੈ, ਕਿੰਨੀਆਂ ਟਰਾਲੀਆਂ ਚੱਲ ਰਹੀਆਂ ਨੇ, ਕਿੰਨੀਆਂ ਬੰਦ ਨੇ। ਇਹਦੇ ਬਾਰੇ ਤਾਂ ਪੂਰਾ ਫਿਰ ਸੈਨੇਟਰੀ ਇੰਸਪੈਕਟਰ ਸਾਹਿਬ ਨੇ ਜਿਹੜੇ ਜਾਂ ਚੀਫ ਸੈਨੇਟਰੀ ਇੰਸਪੈਕਟਰ ਸਾਹਿਬ ਨੇ, ਉਹ ਹੀ ਦੱਸ ਸਕਦੇ ਨੇ।
ਜਿਹੜਾ ਨਰਕ ਭੋਗ ਰਿਹਾ ਜੀ, ਜਿਹੜਾ ਨਰਕ ਭੋਗਿਆ ਜਾ ਰਿਹਾ ਸ਼ਹਿਰ ਵਾਸੀਆਂ ਵੱਲੋਂ, ਇਹਦਾ ਕਿਤੇ ਨਾ ਕਿਤੇ ਕਾਰਨ ਤਾਂ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਫਿਲਹਾਲ। ਜਦ ਤੱਕ ਲੋਕ ਜਾਗਰੂਕ ਨਹੀਂ ਹੈਗੇ ਤਾਂ ਆਪਾਂ ਨੂੰ ਪਹਿਲ, ਪ੍ਰਸ਼ਾਸਨ ਨੂੰ ਪਹਿਲ ਕਰਨੀ ਚਾਹੀਦੀ ਹੈ।
ਚਲੋ, ਜੇ ਕਮੇਟੀ ਨਹੀਂ ਕੰਮ ਕਰ ਰਹੀ, ਪ੍ਰਸ਼ਾਸਨ ਇਹ ਹੈ ਜੀ, ਉਰੇ ਡੀਸੀ ਸਾਹਿਬ ਬੈਠੇ ਨੇ, ਏਡੀਸੀ ਸਾਹਿਬ ਬੈਠੇ ਨੇ, ਐਸਡੀਐਮ ਸਾਹਿਬ ਬੈਠੇ ਨੇ, ਇਹਨਾਂ ਨੂੰ ਵੀ ਦਿਖਦਾ ਹੋਊਗਾ ਜੀ ਕੂੜਾ, ਫੋਟੋਆਂ ਇਹਨਾਂ ਨੂੰ ਵੀ ਦਿਖਦਾ ਹੋਊਗਾ, ਸੋਸ਼ਲ ਮੀਡੀਆ ਇਹਨਾਂ ਨੂੰ ਵੀ ਦਿਖਦਾ ਹੋਊਗਾ। ਆਹ ਕਲੱਬ ਦੇ ਵਿੱਚ ਏਡੀਸੀ ਸਾਹਿਬ ਦੀ ਕੋਠੀ ਹੈ, ਐਸਡੀਐਮ ਸਾਹਿਬ ਦੀ ਕੋਠੀ ਹੈ, ਇਹਦੇ ਦੇ 10 ਮੀਟਰ ਤੇ 20 ਮੀਟਰ ਤੇ ਇੰਨਾ ਕੂੜੇ ਦਾ ਢੇਰ ਲੱਗਿਆ ਪਿਆ। ਆਪਣੇ ਪੱਤਰਕਾਰ ਸਾਹਿਬ ਰਹਿੰਦੇ ਨੇ ਜੀ, ਪੁਨੀਤ ਜੀ, ਇਹਨਾਂ ਨੇ ਵੀ ਬਹੁਤ ਖਬਰਾਂ ਲਵਾ ਕੇ ਦੇਖ ਲਈਆਂ। ਜੇ ਇਹਨਾਂ ਦੀ ਨਹੀਂ ਸੁਣਾਈ ਹੋ ਰਹੀ, ਫਿਰ ਲੱਗਦਾ ਜਾਂ ਤਾਂ ਇਹ ਵਾਰੀ ਵਾਰ
ਕਿਸੇ ਹੋਰ ਸਰਕਾਰ 'ਚ ਦੇਖਿਆ ਵੀ ਇੰਨਾ ਬੁਰਾ ਹਾਲ ਹੈ ਜਾਂ ਇਸੇ ਸਰਕਾਰ ਦਾ ਬੁਰਾ ਹਾਲ ਹੈ ਪਿਆ?
ਸਰਕਾਰ ਦਾ ਨਹੀਂ ਆਪਾਂ ਕਹਿ ਸਕਦੇ ਜੀ। ਇਹ ਕਸੂਰ ਸਰਕਾਰ ਦਾ ਨਹੀਂ, ਜੇ ਆਪਾਂ ਕਹੀਏ ਜੀ ਭਗਵੰਤ ਮਾਨ ਦਾ ਕਸੂਰ ਹੈ, ਤਾਂ ਸ਼ਹਿਰ ਦੇ ਸੀਐਮ ਸਿਟੀ ਜ਼ਰੂਰ ਹੈ ਜੀ, ਹੁਣ ਸੀਐਮ ਕੂੜਾ ਥੋੜਾ ਦੇਖੂਗਾ?
ਸੀਐਮ ਸਿਟੀ ਹੈ।
ਸੀਐਮ ਸਾਹਿਬ ਨੇ ਤਾਂ ਥੱਲੇ ਬੰਦੇ ਲਾ ਰੱਖੇ ਨੇ, ਡੀਸੀ ਲਾ ਰੱਖਿਆ, ਐਸਡੀਐਮ ਲਾ ਰੱਖਿਆ। ਜੇ ਉਹ ਕੰਮ ਨਹੀਂ ਕਰ ਰਹੇ ਤਾਂ ਪ੍ਰਧਾਨ ਜੀ ਲਾ ਰੱਖੇ ਨੇ, ਫਿਰ ਮੈਂਬਰ ਲਾ ਰੱਖੇ ਨੇ।
ਕੰਮ ਤਾਂ ਕੋਈ ਵੀ ਨਹੀਂ ਕਰ ਰਿਹਾ।
ਫਿਰ ਈਓ ਲਾ, ਇਹ ਤਾਂ ਉਹੀ ਤਾਂ ਗੱਲ ਹੈ, ਇਹ ਸੀਆਈਡੀ ਨੂੰ ਚਾਹੀਦਾ ਹੈ, ਇਹਨਾਂ ਦੀਆਂ ਸਾਰਿਆਂ ਦੀਆਂ ਕਾਰਗੁਜ਼ਾਰੀਆਂ ਸਰਕਾਰ ਤੱਕ ਪਹੁੰਚਾਉਣ, ਮਹਿਕਮੇ ਦੇ ਮੰਤਰੀ ਤੱਕ ਪਹੁੰਚਾਉਣ ਵੀ ਇਹ ਕੀ ਕੰਮ ਹੋ ਰਿਹਾ ਉਰੇ। ਇਹਦਾ ਮਤਲਬ ਹੈ ਜਿਹੜੀ ਸੀਆਈਡੀ ਹੈ ਉਹ ਸਹੀ ਤਰੀਕੇ ਨਾਲ ਜਾਂ ਤਾਂ ਪਹੁੰਚਾ ਨਹੀਂ ਰਹੀ ਜਾਂ ਪਹੁੰਚਾ ਰਹੀ ਹੈ, ਉੱਤੋਂ ਕੰਮ ਨਹੀਂ ਹੋ ਰਿਹਾ, ਕੋਈ ਇਹਨਾਂ ਨੂੰ ਕੁਝ ਕਹਿ ਨਹੀਂ ਰਿਹਾ।
ਜੀ ਬਿਲਕੁਲ, ਇਹ ਸਨ ਸਾਡਾ ਪ੍ਰੇਮ ਸਾਗਰ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਕਿਸ ਤਰ੍ਹਾਂ ਆਪਾਂ ਨੂੰ ਵੀ ਜੇ ਇਸ ਨਰਕ ਤੋਂ ਬਚਣਾ ਹੈ ਸ਼ਹਿਰ ਵਾਸੀਆਂ ਨੇ, ਕਿਉਂਕਿ ਸਾਰਿਆਂ ਨੂੰ ਵੱਧ ਅੱਜ ਦੀ ਘੜੀ ਦੇਖਿਆ ਜਾਵੇ ਸੰਗਰੂਰ ਸ਼ਹਿਰ ਦੇ ਵਿੱਚ ਹੀ ਜੋ ਕੂੜੇ ਡੰਪਾਂ ਨੇ ਅੱਤ ਮਚਾਈ ਪਈ ਹੈ, ਤਾਂ ਉਸ ਦੇ ਜ਼ਿੰਮੇਵਾਰ ਜਿੱਥੇ ਨਗਰ ਕੌਂਸਲ ਤਾਂ ਹੈ ਹੀ ਹੈ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਜਦੋਂ ਕੋਈ ਜਾਂਦਾ ਕੂੜਾ ਚੱਕਣ ਵਾਸਤੇ ਤਾਂ ਉਹ ਜੋ ਘਰ ਦਾ ਬੰਦਾ, ਕੋਈ ਵਿਅਕਤੀ ਕੋਈ ਵੀ ਕੂੜਾ ਪਾ ਰਿਹਾ ਤਾਂ ਉਸ ਨੂੰ ਕਿਹਾ ਜਾਵੇ ਕਿ ਭਾਈ ਗਿੱਲਾ ਕੂੜਾ ਅੱਡ ਅੱਗ ਪਾਇਆ ਜਾਵੇ, ਸੁੱਕਾ ਕੂੜਾ ਅਲੱਗ ਪਾਇਆ ਜਾਵੇ। ਦੋ ਚਾਰ ਵਾਰ ਉਹਨਾਂ ਨੂੰ ਕਹੋ ਤੇ ਉਸ ਤੋਂ ਬਾਅਦ ਉਹਨਾਂ ਦਾ ਜੁਰਮਾਨਾ ਵੀ ਕਰੋ। ਤਾਂ ਉਸੇ ਤਰ੍ਹਾਂ ਇਹਨਾਂ ਡੰਪਾਂ ਦੀ ਗੱਲ ਕੀਤੀ, ਜਿੱਥੇ ਡੰਪ ਬਣੇ ਹਨ, ਉੱਥੇ ਵੀ ਸਰਕਾਰੀ ਜੋ ਆਪਣੇ ਮੁਲਾਜ਼ਮ ਹਨ, ਜੋ ਸਫਾਈ ਸੇਵਕ ਹਨ, ਉਹਨਾਂ ਦੀ ਡਿਊਟੀ 24 ਘੰਟੇ, ਜੇ ਸੁਧਾਰ ਕਰਨਾ ਹੈ ਤਾਂ 24 ਘੰਟੇ ਉਹਨਾਂ ਦੀ ਉੱਥੇ ਡਿਊਟੀ ਲਗਾਈ ਜਾਵੇ ਵੀ ਜੇ ਉੱਥੇ ਵੀ ਕੋਈ ਕੂੜਾ ਸੁੱਟਣ ਵਾਸਤੇ ਸਫਾਈ ਸੇਵਕ ਜਾਂ ਕੋਈ ਆਮ ਲੋਕ ਉੱਥੇ ਕੂੜਾ ਸੁੱਟਣ ਵਾਸਤੇ ਆਉਂਦੇ ਹਨ ਤਾਂ ਕੂੜੇ ਨੂੰ ਅੰਦਰ ਲਿਆ ਜਾਵੇ ਨਾਲ ਦੀ ਨਾਲ ਅਤੇ ਉਹਨਾਂ ਨੂੰ ਵੀ ਇਹ ਗੱਲ ਕਹੀ ਜਾਵੇ ਕਿ ਭਾਈ ਗਿੱਲਾ ਕੂੜਾ ਅਲੱਗ ਤੇ ਸੁੱਕਾ ਕੂੜਾ ਅਲੱਗ ਕਰਕੇ ਲੈ ਕੇ ਆ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.
ਕੂੜੇ ਦੇ ਰਵੀ ਜੀ, ਤਿੰਨ ਚਾਰ ਕਾਰਨ ਨੇਗੇ ਇਹਦੇ ਵਿੱਚ। ਪਿਛਲੇ ਦਿਨੀ ਸਾਡੇ ਯਾਨੀ ਕਿ ਇੱਕ ਤੁਸੀਂ ਦੱਸਿਆ ਬਿਮਾਰੀ ਚੱਲੀ ਸੀ ਆਪਣਾ ਚਿਕਨਗੁਨੀਆ, ਉਹਦੇ ਵਿੱਚ ਸਾਡੇ 50 ਤੋਂ ਜ਼ਿਆਦਾ ਮੁਲਾਜ਼ਮ ਚਪੇਟ 'ਚ ਆ ਗਏ, ਮੈਨ ਪਾਵਰ ਦੀ ਘਾਟ ਪੈ ਗਈ ਤੇ ਫਿਰ ਤਿਉਹਾਰ ਆ ਗਏ ਜੀ, ਦੀਵਾਲੀ ਆ ਗਿਆ, ਛੁੱਟੀਆਂ ਹੋ ਗਈਆਂ ਤੇ ਕੂੜਾ ਬਹੁਤ ਜ਼ਿਆਦਾ ਹੋ ਗਿਆ। ਤੇ ਤੀਸਰਾ ਕਾਰਨ ਸਾਡੇ ਕੋਲੇ ਥੋੜੀ ਜਿਹੀ ਮਸ਼ੀਨਰੀ ਦੀ ਘਾਟ ਸੀ, ਕਿਉਂਕਿ ਹੁਣ ਸ਼ਹਿਰ ਹੋ ਗਿਆ ਵੱਡਾ ਤੇ ਟਰੈਕਟਰ ਤੇ ਟਰਾਲੀਆਂ ਦੀ ਜ਼ਰੂਰਤ ਸੀ। ਨਵੇਂ ਤਿੰਨ ਟਰੈਕਟਰ ਆ ਗਏ ਨੇ, ਪਰ ਹੁਣ ਅਸੀਂ ਕੱਲ ਦੇ ਸੱਤ ਅੱਠ ਟਰਾਲੀਆਂ ਹਾਇਰ ਕੀਤੀਆਂ ਹੋਈਆਂ ਨੇਗੀਆਂ, ਜਿਹਦੇ ਨਾਲ ਅਸੀਂ ਹਸਪੀਟਲ ਤੇ ਕਲੱਬ ਰੋਡ, ਜਿੰਨੇ ਵੀ ਰੋਡ ਨੇ, ਛੋਟੇ ਤੋਂ ਛੋਟਾ ਡੰਪ, ਵੱਡੇ ਤੋਂ ਵੱਡਾ ਡੰਪ, ਚਾਹੇ ਉਹ ਐਡਾ ਕੁ ਹੈ, ਚਾਹੇ ਉਹ ਪਹਾੜ ਹੈ, ਅਸੀਂ ਸਾਰੇ ਚੱਕਦੇ ਹਾਂ।
ਜੇ ਮੇਨ ਡੰਪ ਦੀ ਗੱਲ ਕੀਤੀ ਜਾਵੇ, ਜਿੱਥੇ ਤੁਹਾਡਾ ਕੰਟੈਕਟ ਹੋਇਆ ਸੀਗਾ, ਉਸ ਬੰਦੇ ਦਾ ਵੀ ਕਹਿਣਾ ਕਿ ਮੈਂ ਇੱਥੇ ਜਿਹੜਾ ਐਗਰੀਮੈਂਟ ਉਹ ਖਤਮ ਕਰ ਰਿਹਾ।
ਨਹੀਂ, ਐਗਰੀਮੈਂਟ ਤਾਂ ਉਹਨਾਂ ਦਾ 3 ਸਾਲ ਦਾ ਪਿਆ ਜੀ।
ਪਰ ਉਹ ਕਹਿੰਦੇ ਕਿ ਮੈਂ ਅੱਗੇ ਦੇਣਾ ਨਹੀਂ, ਕਿਉਂਕਿ ਕਮੇਟੀ ਨੇ ਇੱਕ ਲਾਈਨ ਲਿਖੀ ਸੀ ਕਿ ਹਰ ਸਾਲ ਉਹ ਤੇ ਜਿਹੜੀ ਸਫਾਈ ਕੀਤੀ ਜਾਵੇਗੀ, ਜਿਹੜਾ ਕੂੜਾ ਪਹਿਲਾਂ ਹੈ। ਪਰ ਉਹ ਕਹਿੰਦਾ 2 ਸਾਲ ਹੋ ਗਏ, ਕੋਈ ਕਰਮਚਾਰੀ ਇੱਥੇ ਸਫਾਈ ਨਹੀਂ ਕਰਨ ਆਉਂਦਾ, ਜਿਹੜੇ ਢੇਰ ਆ ਉਹ ਵੱਧਦੇ ਹੀ ਜਾ ਰਹੇ ਨੇ।
ਜੀ ਦੇਖੋ, ਇਹ ਕਮੀ ਤਾਂ ਰਹੀ ਹੈ ਪਿਛਲੇ ਦਿਨੀ, ਕਿਉਂਕਿ ਇਹ ਜ਼ਿੰਮੇਵਾਰੀ ਬਣਦੀ ਸੀ ਕਮੇਟੀ ਦੇ ਈਓ ਸਾਹਿਬ ਦੀ, ਸਾਡੀ ਜ਼ਿੰਮੇਵਾਰੀ ਨਹੀਂ ਬਣਦੀ ਸੀ, ਕਿਉਂਕਿ ਅਸੀਂ ਤਾਂ 4 ਮਹੀਨਿਆਂ ਤੋਂ ਪ੍ਰਧਾਨ ਬਣਿਆ ਤੇ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਉੱਥੇ ਕੂੜਾ ਡੇਗਣ 'ਚ ਸਾਨੂੰ ਦਿੱਕਤ ਆਉਂਦੀ ਹੈ, ਅਸੀਂ ਐਮਰਜੈਂਸੀ ਇੱਕ ਲਾ ਕੇ ਟੈਂਡਰ ਤੇ ਵਰਕ ਆਰਡਰ ਦਿੱਤਾ, RR ਨਾਮ ਦੀ ਕੰਪਨੀ ਨੂੰ ਇਹ ਆਰਡਰ ਦੇ ਦਿੱਤਾ ਗਿਆ। ਉਹ ਕੱਲ ਉੱਥੇ ਗੇੜਾ ਵੀ ਮਾਰ ਕੇ ਨੇ, ਜਲਦ ਇਹਦੀ ਸਫਾਈ ਕਰਾਤੀ ਜਾਊ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jan Hetaishi ਅਤੇ ਅੱਜ ਤੁਹਾਨੂੰ ਅਸੀਂ ਲੈ ਕੇ ਆਏ